ਕਹਿੰਦਾ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਅੱਜ ਆਪਾਂ ਉਹ ਬਲੌਗਰ ਨਾਲ ਮਿਲਾਉਣਾ ਜਿਹੜੇ ਨੇ ਆਪਦੀ ਘਰ ਵਾਲੀ ਇੱਕ ਵੀਡੀਓ ਵਿੱਚ ਨਹਾਉਂਦੀ, ਨੰਗੀ ਨਹਾਉਂਦੀ ਵਿਖਾਤੀ, ਤੇ ਆਪਾਂ ਉਹ ਬੰਦੇ ਨਾਲ ਗੱਲ ਕਰਨੀ ਆ। ਆਜੋ ਮਾੜਾ ਜਿਹਾ, ਆਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੇ ਬਲੌਗਰ ਨਾਲ ਜਿਹਨੇ ਕਿ ਇੱਕ ਸ਼ਰਮਾਂ ਸੰਗਾਂ ਸਾਰੀਆਂ ਦੂਰ ਸੱਟਤੀਆਂ ਚੱਕ ਕੇ ਕਿ ਸਾਨੂੰ ਪੈਸਾ ਚਾਹੀਦਾ, ਪੈਸਾ, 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 ਦੁਨੀਆ ਪੈਸੇ 'ਤੇ ਮਰਦੀ ਆ ਤੇ ਸਭ ਕੁਝ ਪੈਸਾ ਹੀ ਆ। ਇਹ ਬੰਦੇ ਨਾਲ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਕੀ ਮੰਨ ਕੇ ਚੱਲੋ ਆ ਜਿਹੜੀ ਤੁਹਾਡੀ ਵੀਡੀਓ ਲੀਕ ਹੋਈ ਹੈ, ਇਹਦਾ ਕੀ ਚੱਕਰ ਬਣਿਆ ਤੁਹਾਡਾ ਇਹ?
ਵੇਖੋ ਜੀ, ਉਹੀ ਲੋਕ ਇਸ਼ੂ ਬਣਾਈ ਜਾਂਦੇ ਹੈ ਨਾ। ਮੈਨੂੰ ਤਾਂ ਵਧੀਆ ਬਈ ਇਸ਼ੂ ਬਣੇ ਹੈ ਨਾ। ਮੈਂ ਕੀ ਹੋਇਆ ਸੀਗਾ ਬਈ, ਮੈਂ ਲਾਈਵ ਹੋਇਆ ਸੀਗਾ ਹੈ ਨਾ। ਲਾਈਵ ਦੇ ਵਿੱਚ ਮੈਂ ਆਪਣੀ ਘਰ ਵਾਲੀ ਨਹਾਉਂਦੀ ਵਿਖਾਤੀ ਬਈ।
ਅੱਛਾ।
ਠੀਕ ਹੈ, ਜਿਹਦੇ ਕਰਕੇ ਲੋਕਾਂ ਨੂੰ ਇੱਕ ਮੌਕਾ ਮਿਲ ਗਿਆ ਬਈ, ਉਹਨਾਂ ਨੇ ਸਕਰੀਨਸ਼ਾਟ ਲੈ ਕੇ ਅਤੇ ਮੈਨੂੰ ਵਧੀਆ ਲੱਗਿਆ। ਪਹਿਲਾਂ ਤਾਂ ਮੈਨੂੰ ਲੱਗਿਆ ਵੀ ਮੈਂ ਗਲਤ ਕਰਤਾ, ਪਰ ਜਦੋਂ ਮੈਨੂੰ ਫੇਮ ਮਿਲਣ ਲੱਗ ਗਿਆ ਬਈ, ਲੋਕ ਮੈਨੂੰ ਟਰੋਲ ਕਰਨ ਲੱਗੇ, ਹਰ ਇੱਕ ਨਿਊਜ਼ ਦੇ ਵਿੱਚ, ਹਰ ਇੱਕ YouTube ਦੀ ਵੀਡੀਓ ਮੂਹਰੇ ਮੇਰਾ ਥੰਬਨੇਲ ਆਈ ਜਾਂਦਾ ਤਾਂ ਮੈਨੂੰ ਗਰਵ ਮਹਿਸੂਸ ਹੁੰਦਾ ਬਈ ਮੇਰਾ ਵਧੀਆ ਸਰਕਲ ਚੱਲ ਪਿਆ ਬਈ। ਤੂੰ ਵੇਖ ਲਾ ਵੀ ਮੇਰੀ ਇਨਕਮ ਬਹੁਤ ਘੱਟ ਸੀ ਅਤੇ ਬਹੁਤ ਅੱਪ ਹੋ ਗਈ, ਜਿਹਦੇ ਕਰਕੇ ਮੈਨੂੰ ਵਧੀਆ ਲੱਗਿਆ। ਮੇਰੀ ਘਰ ਵਾਲੀ ਦੀ ਵੀਡੀਓ ਮੈਂ ਨੰਗੀ ਵਾਇਰਲ ਕਰਤੀ ਸੀਗੀ, ਜਿਹਦੇ ਕਰਕੇ ਵਿਊ ਬਹੁਤ ਜ਼ਿਆਦਾ ਆ ਰਹੇ ਬਈ।
ਤੁਹਾਨੂੰ ਕੋਈ ਸ਼ਰਮ ਮਹਿਸੂਸ ਜਾਂ ਕੋਈ ਬੇਇੱਜ਼ਤੀ ਕੋਈ ਮਹਿਸੂਸ ਨਹੀਂ ਹੁੰਦੀ?
ਨਹੀਂ, ਸ਼ਰਮ ਕਾਹਦੀ ਹੈ ਬਈ, ਇਹਦੇ 'ਚ ਸ਼ਰਮ ਵਾਲੀ ਗੱਲ ਹੀ ਹੈ ਨਹੀਂ। ਵੇਖ, ਅਸੀਂ ਵਲੋਗਰ ਹਾਂ, ਲੋਕਾਂ ਦਾ ਐਂਟਰਟੇਨਮੈਂਟ ਕਰਦੇ ਹਾਂ ਬਈ, ਕਿਸੇ ਤਰੀਕੇ ਨਾਲ ਤਾਂ ਕਰਨਾ ਹੀ ਐਂਟਰਟੇਨਮੈਂਟ। ਇੱਕ ਲੋਕਾਂ ਨੂੰ ਚੀਜ਼ ਮਿਲ ਗਈ ਬਸ ਵਧੀਆ। ਮੈਨੂੰ ਤਾਂ ਵਧੀਆ ਫੇਮ ਮਿਲ ਰਿਹਾ ਬਈ, ਵਧੀਆ ਇੱਜ਼ਤ ਬਣ ਗਈ ਬਈ।
ਬਾਈ ਕਹਿੰਦਾ ਵੀ ਜਿਹੜੀ ਮੇਰੀ ਵੀਡੀਓ ਲੀਕ ਹੋਈ ਆ, ਉਹ ਮੈਂ ਜਾਣ ਕੇ ਹੀ ਕੀਤੀ ਆ, ਕੋਈ ਕਿਸੇ ਨੇ ਉਹ ਨਹੀਂ ਕੀਤਾ, ਮੈਂ ਜਾਣ ਕੇ ਕੀਤੀ ਆ। ਕਿਉਂ ਕੀਤੀ ਆ? ਵੀ ਮੈਨੂੰ ਇੱਕ ਫੇਮ ਚਾਹੀਦਾ, ਪੈਸਾ ਚਾਹੀਦਾ, ਵੀ ਮੈਂ ਥੋੜ੍ਹਾ ਜਿਹਾ ਉੱਪਰ ਨੂੰ ਜਾਣਾ ਚਾਹੁੰਦਾ। ਉੱਪਰ ਨੂੰ ਜਾਣ ਦਾ ਮਤਲਬ ਕੀ ਹੁੰਦਾ ਵੀ ਮੈਨੂੰ ਪੈਸਾ ਜਾਂ ਸ਼ੋਹਰਤ ਚਾਹੀਦੀ ਆ, ਉਹ ਜਿਸ ਤਰੀਕੇ ਨਾਲ ਮਰਜ਼ੀ ਮਿਲ ਜੇ, ਭਲਾ ਮੈਂ ਘਰ ਵਾਲੀ ਨੂੰ ਨੰਗੀ ਦਿਖਾਵਾਂ ਜਾਂ ਮੈਂ ਕੁਛ ਵੀ ਕਰਾਂ, ਮੈਂ ਇੱਕ ਉਹ ਚੀਜ਼ ਦਿਖਾਉਣੀ ਆ ਬਸ। ਜੋ ਤੁਸੀਂ ਲੋਕਾਂ ਕਹਿੰਦਾ ਵੀ ਲੋਕ ਟਰੋਲ ਕਰਨ ਲੱਗ ਗਏ, ਮੇਰੇ ਸਬਸਕ੍ਰਾਈਬਰ ਤਾਂ ਵਧਣ ਲੱਗ ਗਏ, ਮੈਨੂੰ ਮੇਰੀ ਜਿਹੜੀ ਅਰਨਿੰਗ ਆ ਉਹ ਜ਼ਿਆਦਾ ਹੋਣ ਲੱਗ ਗਈ, ਵੀ ਮੇਰੀ ਇੱਕ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਹੋਣ ਲੱਗ ਗਈ। ਬਈ ਹੁਣ ਮੰਨ ਕੇ ਚੱਲ ਤੁਸੀਂ ਹੁਣ ਜਦੋਂ ਬਲੌਗ ਸਟਾਰਟ ਕਰਦੇ ਹੁੰਦੇ ਆ, ਇਹ ਤੁਹਾਡਾ ਸਕ੍ਰਿਪਟਡ ਹੁੰਦਾ ਕਿ ਤੁਸੀਂ ਉਹੀ ਕਰਨ ਲੱਗੇ ਨੇ?
ਵੇਖੋ ਜੀ, ਹਰ ਇੱਕ ਚੀਜ਼ ਦੇ ਪਿੱਛੇ ਨਾ ਇੱਕ ਟੈਲੈਂਟ ਲੁਕਿਆ ਹੁੰਦਾ ਹੈ ਨਾ। ਸਾਡੇ 'ਚ ਟੈਲੈਂਟ ਹੈਗਾ ਬਈ, ਅਸੀਂ ਪਹਿਲਾਂ ਸਕ੍ਰਿਪਟ ਬਣਾਉਂਦੇ ਹਾਂ, ਕੰਟੈਂਟ ਲਿਖਦੇ ਹਾਂ ਬਈ ਅਸੀਂ ਰਾਤ ਨੂੰ ਬਹਿ ਕੇ ਹੈ ਨਾ ਵੀ ਕਿੱਦਾਂ ਅਸੀਂ ਸਟਾਰਟ ਕਰਨਾ, ਪਰ ਅਸੀਂ ਉਹ ਸਾਰਾ ਕੁਝ ਸੋਚਦੇ ਹੁੰਦੇ ਹਾਂ। ਤੜਕੇ ਮੈਂ ਉੱਠਦਾ ਹੁੰਦਾ, ਸਾਰਿਆਂ ਤੋਂ ਪਹਿਲਾਂ ਅਸੀਂ ਇਹ ਲਿਖਦੇ ਹਾਂ ਨਾ ਵੀ ਪਹਿਲਾਂ ਮੈਂ ਉੱਠਦਾ, ਬੁਰਸ਼ ਬਾਰਸ਼ ਕਰਦਾ ਆਪਦਾ, ਲੈਟਰਿਨ ਬਾਥਰੂਮ ਜਾਂਦਾ ਹੈ ਨਾ। ਉਸ ਤੋਂ ਬਾਅਦ ਮੈਂ ਆਪਦੀ ਘਰਵਾਲੀ ਨੂੰ ਜਗਾਉਣ ਆਉਣਾ ਅਤੇ ਮੈਂ ਉਹਦੇ ਗੱਲ੍ਹ 'ਤੇ ਕਿੱਸ ਕਰਦਾ ਪਹਿਲਾਂ, ਠੀਕ ਹੈ, ਵੀ ਪੁੱਤ ਉੱਠ, ਪੁੱਤ ਉੱਠ, ਚਾਹ ਪੀ ਲੈ ਪੁੱਤ। ਇੱਦਾਂ ਕਰਕੇ ਕੰਟੈਂਟ ਬਣਦਾ ਬਈ, ਫਿਰ ਲੋਕ ਜੁੜਦੇ ਆ। ਜੇ ਅਸੀਂ ਇੱਦਾਂ ਨਾ ਕਰੀਏ ਫਿਰ ਬਈ ਕੰਟੈਂਟ ਨਹੀਂ ਬਣਦਾ ਵਧੀਆ।
ਜਿਹੜੀ ਤੁਹਾਡੀ ਹਰ ਵੀਡੀਓ ਦੇ ਵਿੱਚ ਉਹ ਬਾਲ ਜੇ ਸੈੱਟ ਕਰਦੀ ਹੁੰਦੀ ਆ ਉਹ, ਤੇ ਉਹ ਤੁਹਾਡਾ ਜਾਣ ਕੇ ਬਣਾਇਆ ਹੁੰਦਾ ਕਿ ਉਹ ਊਂ ਕਰਦੀ ਹੁੰਦੀ ਆ?
ਹਾਂਜੀ। ਉਹ ਸਾਰਾ ਕੁਝ ਜਾਣ ਕੇ ਬਣਾਇਆ ਹੁੰਦਾ। ਜਿਵੇਂ ਅਸੀਂ ਕਹਿ ਦਈਏ ਵੀ ਪਿੱਛੇ ਉਹ ਸਾਰਾ ਕੁਝ ਬੈਕਗਰਾਉਂਡ ਜੋ ਵੀ ਕੁਛ ਵਿਖਾਉਣਾ ਬਈ, ਸਾਰਾ ਕੁਝ ਜਿਹੜਾ ਕੁਛ ਵਿਖਾਈ ਜਾਂਦੇ ਆ, ਉਹਦੇ ਪਿੱਛੇ ਇੱਕ ਕੰਟੈਂਟ ਜੁੜਿਆ ਹੁੰਦਾ ਬਈ, ਫੇਰ ਹੀ ਵਿਊ ਆਉਂਦੇ ਆ, ਵਿਊ ਫੇਰ ਹੀ ਆਉਂਦੇ ਆ ਬਈ ਸਾਨੂੰ।
ਬਾਈ ਕਹਿੰਦਾ ਸਾਡਾ ਸਭ ਕੁਛ ਸਕ੍ਰਿਪਟਡ ਹੁੰਦਾ, ਅਸੀਂ ਕੋਈ ਆਪਦਾ ਨਹੀਂ ਬਣਾਉਂਦੇ, ਜੋ ਕੁਛ ਸਾਡਾ ਲਿਖਿਆ ਮਿਥਿਆ ਹੁੰਦਾ। ਵੀ ਮੈਂ ਤੜਕੇ ਸੁਬਾਹ ਉੱਠਦਾ, ਉੱਠ ਕੇ ਮੈਂ ਆਪਦਾ ਫਰੈਸ਼ ਹੁੰਦਾ, ਬੁਰਸ਼ ਬਰਸ਼ ਕਰਕੇ ਚਾਹ ਬਣਾ ਕੇ ਜਾ ਕੇ ਉਹਨੂੰ ਉਹਦੀ ਗੱਲ੍ਹ 'ਤੇ ਮਿੱਠੀ ਕਰਕੇ ਉਹਨੂੰ ਉਠਾਈਦਾ। ਪਹਿਲਾਂ ਹੀ ਉੱਠੀ ਹੁੰਦੀ ਆ ਉਹ, ਯਾਨੀ ਕਿ ਉਦੋਂ ਕੈਮਰੇ ਦੇ ਵਿੱਚ ਇਹਨਾਂ ਨੇ ਉਦੋਂ ਉਠਾਇਆ ਉਹਨਾਂ ਨੂੰ। ਉਹ ਉੱਠਦੀ ਆ, ਉਹ ਵਾਲ ਵੂਲ ਸੈੱਟ ਕਰਦੀ ਆ। ਲੋਕ ਕੀ ਕਹਿੰਦੇ ਆ ਵੀ ਵੇਖੋ ਭਰਜਾਈ ਕਿੱਡੀ ਘੈਂਟ ਆ। ਉਹ ਪਹਿਲਾਂ ਹੀ ਮੇਕਅਪ ਲਾ ਕੇ ਬੈਠੀ ਹੁੰਦੀ ਆ, ਇਹ ਵੀ ਆਪਦਾ ਕਰਕੇ ਸਾਰਾ ਕੁਝ ਪਿਆ ਹੁੰਦਾ ਵੀ ਸਾਰੀ ਰਾਤ ਬੰਦਾ ਮੇਕਅਪ ਲਾ ਕੇ ਥੋੜ੍ਹਾ ਸੌਂਗਾ, ਇੰਨਾ ਇੰਨਾ ਥੱਪਿਆ ਹੁੰਦਾ ਉਹਨਾਂ ਦੇ ਮੂੰਹ 'ਤੇ, ਜਿਵੇਂ ਆਪਾਂ ਕੰਧ ਪਲਾਸਟਰ ਕੀਤੀ ਹੁੰਦੀ ਆ, ਇਹ ਐਂ ਲਾ ਲੈਂਦੀਆਂ ਮੂੰਹ 'ਤੇ ਹੈ ਨਾ ਮੇਕਅਪ। ਇਹ ਚੀਜ਼ ਦੇਖੋ ਤੁਸੀਂ ਵੀ ਇਹ ਬੰਦਾ ਕਹਿੰਦਾ ਵੀ ਮੈਂ ਸਾਰਾ ਸਕ੍ਰਿਪਟਡ ਹੁੰਦਾ ਮੇਰਾ, ਚੱਲ ਸਾਰਾ ਕੁਛ ਓਕੇ ਹੁੰਦਾ। ਬਈ ਇੱਕ ਚੀਜ਼ ਤੁਹਾਨੂੰ ਮੈਂ ਹੋਰ ਪੁੱਛਣਾ ਚਾਹੁੰਦਾ, ਜਿਹੜੀ ਤੁਸੀਂ ਇਹ ਕੰਮ ਕਰਦੇ ਆ ਹੈ ਨਾ, ਜੇ ਹੁਣ ਤੁਹਾਨੂੰ ਪਿੰਡ ਵਾਲੇ ਨਹੀਂ ਟਰੋਲ ਵਗੈਰਾ ਕਰਦੇ ਜਾਂ ਬੋਲਦੇ?
ਵੇਖੋ ਜੀ, ਲੋਕ ਜਿਹੜੇ ਪਿੰਡ ਵਾਲੇ ਆ, ਇਹ ਹੈਗੇ ਅਨਪੜ੍ਹ, ਇਹਨਾਂ ਨੂੰ ਬਦਤਮੀਜ਼ ਆ, ਇਹਨਾਂ ਨੂੰ ਅਕਲ ਨਹੀਂ ਹੈਗੀ ਵੀ ਕਿਵੇਂ ਰਹਿਣਾ ਕਿਵੇਂ ਸਹਿਣਾ, ਠੀਕ ਹੈ ਨਾ।
ਕਿ ਅਕਲ ਤਾਂ ਉਹਨਾਂ ਨੂੰ ਤਾਂ ਹੈ ਨਹੀਂ ਨਾ ਜਿਹੜੀ ਤੁਹਾਡੀ, ਮੰਨ ਕੇ ਚੱਲ ਵੀ ਤੁਹਾਨੂੰ ਅਗਲਾ ਕਹਿੰਦਾ ਵੀ ਆਪਦੀ ਘਰ ਵਾਲੀ ਵਿਖਾ ਕੇ ਇਹ ਪੈਸੇ ਕਮਾਈ ਜਾਂਦਾ ਉਹ।
ਵੇਖੋ ਬਈ, ਜਦੋਂ ਮੈਂ ਸਟਾਰਟ ਕੀਤਾ ਸੀ ਨਾ ਕੰਮ, ਮੈਨੂੰ ਕਿਹਾ ਕਰਨ ਟਰੋਲ ਕਰਦੇ ਸੀ ਲੋਕ ਹੈ ਨਾ ਵੀ ਆਪਦੀ ਘਰ ਵਾਲੀ ਵਿਖਾਉਣਾ, ਤੂੰ ਆਪਦੀ ਘਰ ਵਾਲੀ ਦੇ ਪੈਸੇ, ਆਪਦੀ ਘਰ ਵਾਲੀ ਵਿਖਾ ਕੇ ਪੈਸੇ ਕਮਾਉਣਾ। ਬਈ ਉਹ ਚੀਜ਼ਾਂ ਨੇ ਮੈਨੂੰ ਬਹੁਤ ਅੰਦਰੋਂ ਮੈਂ ਕਹਿੰਦਾ ਨਿਚੋੜ ਕੇ ਰੱਖਤਾ ਬਈ। ਫਿਰ ਮੈਂ ਸੋਚਿਆ ਵੀ ਇੱਥੇ ਨਾ ਰਵਾਂ, ਮੈਂ ਸ਼ਹਿਰ ਦੇ ਵਿੱਚ ਰਹਿ ਲਾਂ ਬਈ। ਫਿਰ ਜਦੋਂ ਮੈਂ ਆਪਦੀ ਘਰਵਾਲੀ ਦੀ ਵੀਡੀਓ ਲੀਕ ਕੀਤੀ ਹੈ ਨਹਾਉਂਦੀ ਦੀ ਹੈ ਨਾ, ਅਤੇ ਉਸ ਤੋਂ ਬਾਅਦ ਬਈ 12-13 ਲੱਖ ਰੁਪਇਆ ਆਇਆ ਬਈ ਇੱਕ ਵੀਡੀਓ ਦਾ।
ਇੱਕ ਵੀਡੀਓ।
ਹਾਂਜੀ ਬਈ, ਜਦੋਂ ਆਇਆ ਬਈ ਫਿਰ ਮੈਂ ਜਾ ਕੇ ਮੋਹਾਲੀ ਦੇ ਵਿੱਚ ਇੱਕ ਫਲੈਟ ਲਿਆ ਬਈ। ਫਿਰ ਹੁਣ ਮੈਂ ਸਾਰਾ ਪਰਿਵਾਰ ਉੱਥੇ ਲੈ ਗਿਆ ਬਈ ਆਪਦਾ, ਅਤੇ ਹੁਣ ਉੱਥੇ ਵਧੀਆ ਰਹਿੰਦਾ ਬਈ ਆਰਾਮਦਾਰੀ ਨਾਲ, ਵਧੀਆ ਵਲੋਗ ਬਣਾਉਣਾ ਬਈ, ਹਰ ਇੱਕ ਚੀਜ਼ ਕਰਦਾ।
ਅਤੇ
ਉੱਥੇ ਤਾਂ ਬਈ ਰੋਕ ਟੋਕ ਹੀ ਹੈ ਨਹੀਂ, ਕਿਉਂਕਿ ਵਲੋਗਰਾਂ ਦੇ ਹੀ ਉੱਥੇ ਸਾਰੇ ਫਲੈਟ ਹੋਏ ਹੈਗੇ ਆ ਨਾ। ਇੱਕ ਦੂਜੇ ਨਾਲ ਵਲੋਗ ਬਣਾਈਦਾ ਹੈ ਨਾ ਬਈ, ਹੱਸੀ ਖੇਡੀ ਕਰੀਦੀ ਆ, ਸਾਰਾ ਕੁਝ ਕਰੀਦਾ ਬਈ। ਬਈ ਪਿੰਡਾਂ ਦੇ ਵਿੱਚ ਰਹਿ ਕੇ ਤਾਂ ਵਲੋਗ ਸਹੀ ਤਰੀਕੇ ਨਾਲ ਬਣਦਾ ਨਹੀਂ ਹੈ ਨਾ। ਲੋਕ ਇਸ਼ੂ ਬਹੁਤ ਬਣਾਉਂਦੇ ਆ ਵੀ ਤੁਸੀਂ ਗੰਦ ਪਾਈ ਜਾਂਦੇ ਹੋ, ਪਰ ਮੋਹਾਲੀ ਦੇ ਵਿੱਚ ਤੁਸੀਂ ਜਾ ਕੇ ਵੇਖੋਗੇ ਤਾਂ ਲੋਕ ਨਾ ਉੱਥੇ ਬਈ ਸੈਂਸ ਆ ਉਹਨਾਂ ਨੂੰ, ਕਿਵੇਂ ਬੋਲਣਾ ਕਿਵੇਂ ਰਹਿਣਾ ਹੈ ਨਾ, ਉਹ ਚੀਜ਼ ਨੂੰ ਨੋਰਮਲ ਸਮਝਦੇ ਆ ਬਈ। ਉਹ ਪਿੰਡ ਵਾਲੇ ਲੋਕ ਤਾਂ ਇਹਨੂੰ ਚੀਜ਼ ਨੂੰ ਬਾਹਲਾ ਉਹ ਸਮਝ ਲੈਂਦੇ ਆ ਵੀ ਇਹ ਗਲਤ ਕਰ ਰਹੇ ਆ।
ਠੀਕ ਹੈ, ਅਤੇ ਇੱਕ ਆਹ ਜਿਹੜੇ ਤੁਸੀਂ ਐਂ ਜੇ ਹੱਥ ਜੇ ਮਾਰਦੇ, ਇਹ ਕੀ ਚੱਕਰ ਆ?
ਇਹ ਵੀ ਇੱਕ ਸਟਾਈਲ ਆ ਬਈ, ਤੁਸੀਂ ਵੀਡੀਓ ਵੇਖਿਓ ਤੁਹਾਡੀ ਇਹ ਚੱਲੂਗੀ, ਕਿਉਂਕਿ ਇਹ ਵੀ ਇੱਕ ਸਟਾਈਲ ਆ।
ਦੂਜੇ ਤਾਂ ਨਹੀਂ ਕਿਤੇ?
ਨਹੀਂ, ਦੂਜੇ ਨਹੀਂ ਹੈਗੇ ਬਈ, ਇਹ ਸਟਾਈਲ ਆ ਸਾਡਾ ਬਈ।
ਇਹ ਦੂਜੇ ਹੀ ਕਰਦੇ ਹੁੰਦੇ ਵੱਧ।
ਨਹੀਂ ਨਹੀਂ, ਇਹ ਸਾਡਾ ਸਟਾਈਲ ਆ ਬਈ।
ਮੈਂ ਕੀ ਮੁੜ ਕੇ ਕਹਿੰਦੇ ਹੋਣੇ ਬਲੌਗਰ ਵੀ ਇਹ ਕੰਮ 'ਤੇ ਚੱਕਦੇ ਕੰਮ ਨੂੰ।
ਨਹੀਂ ਨਹੀਂ ਬਈ, ਇਹ ਸਾਡਾ ਸਟਾਈਲ ਆ ਜਿਹਦੇ ਕਰਕੇ ਵੀਡੀਓ ਚੱਲਦੀ ਹੈ। ਇਹੀ ਤਾਂ ਬਈ ਤੁਹਾਨੂੰ ਪਤਾ ਨਹੀਂ, ਇਹੀ ਚੀਜ਼ਾਂ ਤਾਂ ਵੀਡੀਓ ਨੂੰ ਚਲਾਉਂਦੀਆਂ ਬਈ।
ਅੱਛਾ, ਕਹਿੰਦਾ ਬਾਈ ਕਹਿੰਦਾ ਵੀ ਐਂ ਜੇ ਹੱਥ ਕਰੀਦੇ ਜਿਵੇਂ ਉਹ ਸਟੂਲੇ ਮਾਰਦੇ ਹੁੰਦੇ। ਮੈਂ ਤਾਂ ਕਿਤੇ ਸੋਚਿਆ ਸੀ ਵੀ ਕਿਤੇ ਉਵੇਂ, ਮੈਂ ਧਿਆਨ ਹੀ ਹੁਣ ਮਾਰਿਆ ਹੱਥਾਂ 'ਤੇ, ਅਤੇ ਇੱਕ ਬੋਲਣ ਦਾ ਸਟਾਈਲ ਹੀ ਉਹੋ ਜਿਹਾ ਸੀ। ਕਹਿੰਦਾ ਨਹੀਂ, ਸਾਡਾ ਸਟਾਈਲ ਹੀ ਇਹੋ ਜਿਹਾ ਅਸੀਂ ਇਹ ਚੀਜ਼ ਸਾਡੀ ਐਂ ਵੀਡੀਓ ਚੱਲਦੀ ਹੈ, ਕਹਿੰਦਾ ਐਂ ਹੱਥ ਮਾਰ ਕੇ ਜਾਂ ਉਹਦੀ ਕੁਛ ਵੀ। ਹੁਣ ਸਟਾਰਟਿੰਗ ਹੀ ਤੁਹਾਨੂੰ ਪਤਾ।
ਵੀਰੇ ਇੱਕ ਗੱਲ ਹੋਰ ਆ ਹੈ ਨਾ।
ਇੱਕ ਸੱਚ ਮੈਂ ਤੁਹਾਨੂੰ ਹੋਰ ਗੱਲ ਕਰਦਾ, ਜਿਹੜੀ ਤੁਸੀਂ ਸਟਾਰਟਿੰਗ ਬਲੌਗ ਦੀ ਕਰਦੇ ਹੁੰਦੇ ਆ, ਉਹ ਘਰ ਵਾਲੀ ਦੀ ਚਿੱਤਰਾਂ ਤੋਂ ਕਾਹਤੋਂ ਸਟਾਰਟ ਕਰਦੇ ਹੁੰਦੇ ਆ?
ਵੇਖੋ ਬਈ, ਚਿੱਤੜਾਂ ਤੋਂ ਹੀ ਸਟਾਰਟ ਕਰਨਾ ਪੈਂਦਾ ਜੀ, ਫਿਰ ਹੀ ਲੋਕ ਵੇਖਦੇ ਆ, ਠੀਕ ਹੈ। ਫਿਰ ਚਿੱਤੜਾਂ ਤੋਂ ਲੈ ਕੇ ਮੂੰਹ ਤੱਕ, ਬੁੱਲ੍ਹਾਂ ਤੱਕ ਸਾਰਾ ਕੁਝ ਵਿਖਾਈਦਾ ਬਈ। ਚੁੰਨੀ ਵੀ ਨਹੀਂ ਮੈਂ ਲੈਣ ਦਿੰਦਾ ਆਪਣੀ ਘਰ ਵਾਲੀ ਨੂੰ, ਹੈ ਨਾ। ਉਹਨੂੰ ਕਹਿ ਦਿੰਦਾ ਵੀ ਤੂੰ ਮਾੜੇ ਜਿਹੇ ਫੈਲਾ ਕੇ ਜੇ ਰੱਖ, ਤੈਨੂੰ ਸਮਝ ਗਏ ਬਈ ਕਿਹੜੀ ਚੀਜ਼ ਕਹਿੰਦਾ ਮੈਂ, ਹੈ ਨਾ।
ਹੂੰ।
ਉਹਦੇ ਨਾਲ ਕੀ ਲੱਗਦਾ ਵੀ ਵਧੀਆ ਲੱਗਦਾ, ਹੈ ਨਾ, ਵਲੋਗ ਵਧੀਆ ਵੇਖਣ 'ਚ ਸੁੰਦਰ ਲੱਗਦਾ, ਹੈ ਨਾ। ਅਤੇ ਉਸ ਤੋਂ ਬਾਅਦ ਥੰਬਨੇਲ ਜਦੋਂ ਲਾਉਂਦੇ ਆ ਬਈ, ਮੈਂ ਆਪਦੀ ਘਰ ਵਾਲੀ ਦੀ ਫੋਟੋ ਮੂਹਰੇ ਕਰਕੇ ਲਾਉਣਾ ਵੀ।
ਸੁੰਦਰ ਨੂੰ ਤਾਂ ਕਿਹੜਾ ਤੁਸੀਂ ਗੁਲਾਬ ਦੇ ਫੁੱਲ ਲਾਣੇ ਪਾਉਣਾ, ਤਾਂ ਗੰਦ ਹੀ ਹੁੰਦਾ।
ਵੀਰੇ ਮੇਰੀ ਗੁਲਾਬ ਦੀ ਘਰ ਵਾਲੀ, ਗੁਲਾਬ ਦੀ ਘਰ ਵਾਲੀ ਆ ਬਈ, ਗੁਲਾਬ ਹੀ ਆ ਉਹ ਸਾਰੀ, ਠੀਕ ਹੈ ਨਾ। ਜਦੋਂ ਮੈਂ ਥੰਬਨੇਲ ਮੂਹਰੇ ਕਰਕੇ ਲਾਉਣਾ ਬਈ, ਪੂਰਾ ਵਧੀਆ ਚੌੜਾ ਕਰਕੇ ਆਪਦੀ ਘਰ ਵਾਲੀ ਨੂੰ, ਤਾਂ ਫਿਰ ਵਧੀਆ ਲੱਗਦਾ ਬਈ ਵਲੋਗ ਅਗਲੇ ਨੂੰ ਵਧੀਆ ਲੱਗਦਾ ਨਾ। ਕੋਈ ਨਾ ਕੋਈ ਜਿਵੇਂ ਕਹਿ ਦਈਏ ਬਈ ਕਮੀਜ਼ ਮਾੜਾ ਜਿਹਾ ਇੱਥੋਂ ਚੱਕਿਆ ਰਹਿ ਗਿਆ ਨਾ, ਉਹਦੀ ਵੀਡੀਓ, ਹਾਂ, ਉਹਦਾ ਸਕਰੀਨਸ਼ੋਟ ਲੈ ਕੇ ਜਾਂ ਆਪਣਾ ਮੂਹਰੋਂ ਇੱਕ ਸਕਰੀਨਸ਼ੋਟ ਲੈ ਕੇ, ਪਿੱਛੋਂ ਸਕਰੀਨਸ਼ੋਟ ਲੈ ਕੇ, ਸਾਰਿਆਂ ਦੀ ਇਸ ਇੱਕ ਥੰਬਨੇਲ ਬਣਾ ਕੇ ਬਈ ਫੇਰ ਅਸੀਂ ਲਾਉਣੇ ਹੁੰਦੇ ਹਾਂ, ਕਿਉਂਕਿ ਲੋਕ ਉਹ ਚੀਜ਼ ਨੂੰ ਚਾਹੁੰਦੇ ਆ।
ਲੋਕ ਨਿਗਾਹ ਮਾਰਦੇ ਆ ਸਾਰੇ ਐਂਗਲਾਂ ਤੋਂ।
ਫਿਰ ਉਹਦੇ 'ਤੇ ਵੱਡਾ ਵੱਡਾ ਕਰਕੇ ਅਸੀਂ ਲਿਖਦੇ ਹੁੰਦੇ ਹਾਂ, ਅੱਜ ਵੇਖੋ ਮੇਰੀ ਘਰ ਵਾਲੀ ਨੂੰ ਨਹਾਉਂਦੀ ਨੂੰ ਮੈਂ ਵਿਖਾਇਆ, ਕਿੰਨਾ ਵਧੀਆ ਲੱਗਿਆ ਸਰੀਰ ਵੇਖ ਕੇ।
ਬਾਈ ਕਹਿੰਦਾ ਵੀ ਮੈਂ ਸਾਰਾ ਕੁਛ ਉਹਦੇ ਹਰ ਐਂਗਲ ਤੋਂ ਵੀਡੀਓ ਬਣਾਉਣਾ, ਹਰ ਐਂਗਲ ਤੋਂ ਲੋਕਾਂ ਨੂੰ ਦਿਖਾਈ ਦੀ ਹੈ, ਲੋਕਾਂ ਨੂੰ ਐਂਟਰਟੇਨਮੈਂਟ ਕਰਦਾ, ਸਵਾਦ ਦਿੰਦੇ ਆ। ਲੋਕ ਇਹੀ ਚੀਜ਼ਾਂ ਵੇਖਣੀਆਂ ਚਾਹੁੰਦੇ ਆ। ਕੋਈ ਚੰਗੀ ਚੀਜ਼ ਬਣਾ, ਉੱਥੇ ਕਹਿੰਦਾ ਕੁਛ ਵੀ ਨਹੀਂ ਬਣਦਾ, ਉੱਥੇ ਕੋਈ ਵਿਊ ਨਹੀਂ ਆਉਂਦੇ। ਅਤੇ ਬਾਈ ਨਾਲ ਇੱਕ ਆਪਾਂ ਗੱਲ ਕਰਦਾ, ਬਾਈ ਕਿਤੇ ਤੁਸੀਂ ਚੰਗੀ ਚੀਜ਼ ਬਣਾ ਕੇ ਨੈੱਟ 'ਤੇ ਪਾਈ ਹੈ, ਜੇ ਤੁਹਾਡੀ ਕੋਈ ਨਹੀਂ ਪਿਆਰ ਮਿਲਿਆ?
ਵੇਖੋ ਜੀ, ਮੇਰੀ ਗੱਲ ਸੁਣੋ ਧਿਆਨ ਨਾਲ, ਹੈ ਨਾ, ਵੀ ਲੋਕ ਹੁਣ ਕਹਿੰਦੇ ਆ ਵੀ ਹੈ ਨਾ ਵੀ ਵੀਡੀਓ ਵਾਇਰਲ ਹੋ ਗਈ, ਹੈ ਨਾ, ਲੋਕ ਟਰੋਲ ਕਰਦੇ ਆ ਵੀ ਐਂ ਹੋ ਗਿਆ, ਉਹ ਹੋ ਗਿਆ, ਫਲਾਨਾ ਧਮਕਾ ਹੋ ਗਿਆ ਨਾ। ਪਰ ਹੁਣ ਇੱਕ ਮੈਂ ਚੀਜ਼ ਸੋਚ ਲਈ ਬਈ ਹੋਰ, ਹੈ ਨਾ, ਮੈਂ ਹੁਣ ਖੜ੍ਹ ਜਾ ਬਈ, ਮੈਂ ਬਾਰੀਆਂ ਵੱਡੀਆਂ ਉੱਚੀਆਂ ਕਰਦਾ।
ਅੱਛਾ, ਗੱਡੀ ਪੂਰੀ ਘੈਂਟ ਲਈ ਬੈਠਾ ਤੁਸੀਂ।
ਹਾਂ, ਅਤੇ ਵੀਰੇ ਵੇਖੋ ਹੁਣ ਹਨੇਰੀ ਚੱਲੀ ਜਾਂਦੀ, ਹੁਣ ਗੱਡੀ ਮੇਰੀ ਭਰ ਜੂਗੀ ਸਾਰੀ ਰੇਤ ਨਾਲ, ਫਿਰ ਵਧੀਆ ਨਹੀਂ ਲੱਗਣਾ, ਹੈ ਨਾ। ਅਤੇ ਵੇਖੋ ਬਈ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹੁਣ ਨਾ, ਸਾਨੂੰ 12-13 ਲੱਖ ਰੁਪਇਆ ਆਇਆ ਇੱਕ ਵੀਡੀਓ ਦਾ, ਜਿਹਦੇ ਕਰਕੇ ਮੈਂ ਫਲੈਟ ਲੈ ਲਿਆ ਬਈ, ਹੈ ਨਾ। ਬਈ ਤੁਸੀਂ ਯਕੀਨ ਨਹੀਂ ਮੰਨਣਾ, ਜਦੋਂ ਹੀ ਮੈਂ ਆਪਦੀ ਘਰ ਵਾਲੀ ਦੀ ਵੀਡੀਓ ਲੀਕ ਕੀਤੀ ਹੈ ਨਾ, ਮੈਨੂੰ 2 ਲੱਖ ਰੁਪਈਆ, ਇੱਕ 2 ਲੱਖ ਸਬਸਕ੍ਰਾਈਬਰ ਹੋ ਗਿਆ, 2 ਲੱਖ ਰੁਪਈਆ ਮੈਨੂੰ ਐਡ ਦਾ ਵੀ ਆਇਆ ਵੀ ਐਡ ਕਰਕੇ ਜਾਓ।
2 ਲੱਖ ਸਬਸਕ੍ਰਾਈਬਰ।
ਫਿਰ 2-3 ਲੱਖ ਵਿਊ ਵਧੇ ਆ ਬਈ ਸਾਡੇ, ਇੱਕਦਮ ਮਿਲੀਅਨ ਦੇ ਵਿੱਚ ਵਿਊ ਗਏ ਆ। ਉਸ ਤੋਂ ਬਾਅਦ ਫੋਲੋਵਰ ਵੱਧ ਗਏ ਬਈ ਸਾਡੇ ਬਹੁਤ ਜ਼ਿਆਦਾ, ਹੈ ਨਾ। ਅਤੇ ਮਤਲਬ ਸਾਨੂੰ ਇੰਨੀ ਖੁਸ਼ੀ ਹੋਈ, ਦਿਨ ਰਾਤ ਅਸੀਂ ਸੋਚਦੇ ਰਹਿੰਦੇ ਵੀ ਇਹ ਕੀ ਹੋ ਗਿਆ, ਬਹੁਤ ਵਧੀਆ ਹੋਇਆ ਨਾ। ਕਿਉਂ ਬਈ ਲੋਕ ਨਾ ਉਹੋ ਜਿਹੀਆਂ ਚੀਜ਼ਾਂ ਪਸੰਦ ਕਰਦੇ, ਫਿਰ ਉਹੋ ਜਿਹੀਆਂ ਲੋਕਾਂ ਨੂੰ ਚੀਜ਼ਾਂ ਵਿਖਾਉਂਦੇ ਆ। ਹੁਣ ਸਾਡਾ ਟਾਰਗੇਟ ਵੀ ਇੱਕ ਹੋਰ ਆ ਬਈ, ਹੈ ਨਾ। ਅਸੀਂ ਹੁਣ ਮੋਹਾਲੀ ਦੇ ਵਿੱਚ ਫਲੈਟ ਲਿਆ ਹੋਇਆ, ਹੁਣ ਅਸੀਂ ਬੰਬੇ ਦੇ ਵਿੱਚ ਲੈਣਾ। ਹੁਣ ਮੈਂ ਆਪਦੀ ਘਰ ਵਾਲੀ ਦੀ ਬੈੱਡ ਵਾਲੀ ਵੀਡੀਓ ਲੀਕ ਕਰੂੰਗਾ, ਜਿਹਦੇ ਉੱਤੇ ਬੈੱਡ ਦੇ ਉੱਤੇ ਅਸੀਂ ਦੋਨੇ ਪਏ ਹਾਂ, ਹੈ ਨਾ।
ਅਤੇ ਜਿਹਦੇ ਕਰਕੇ ਵਿਊ ਸਾਨੂੰ ਵਧੀਆ ਆਉਣਗੇ। ਅਤੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੇਖੀ ਚੱਲਿਓ, ਮੈਂ ਪਟਾਕੇ ਵੇਖੀ ਪਾਉਂਦਾ ਅਤੇ ਤੁਸੀਂ ਵੇਖਿਓ ਮੈਂ ਬੰਬੇ ਦੇ ਵਿੱਚ ਫਲੈਟ ਲਊਂਗਾ, ਬਿੱਗ ਬੋਸ ਦੇ ਵਿੱਚ ਵੀ ਜਾਣ ਦਾ ਸੁਪਨਾ ਹੈਗਾ।
ਅੱਛਾ, ਜਾਣੀ ਕਿ ਤੁਸੀਂ ਹੁਣ ਜਿਹੜੀ ਸ਼ਰਮ ਦੀਆਂ ਹੱਦਾਂ ਉਦੋਂ ਵੀ ਜ਼ਿਆਦਾ ਟੱਪਣੀਆਂ ਵੀ ਜਿਹੜੀ ਤੁਸੀਂ ਬੈੱਡ ਵਾਲੀ ਵੀਡੀਓ ਲੀਕ ਕਰਨੀ ਹੈ।
ਵੇਖੋ ਜੀ, ਇਹ ਪਿੰਡਾਂ ਵਾਸਤੇ ਹੀ ਹੈ ਸ਼ਰਮ, ਪਰ ਜਿਹੜੇ ਆਪਾਂ ਕਹਿ ਦਈਏ ਵੀ ਵਧੀਆ ਇੱਕ ਜਨਰੇਸ਼ਨ ਵਾਲੀ ਉਹ ਆ ਜੇ ਨਾ ਸੋਚ ਆ ਜੇ, ਫਿਰ ਬੰਦਾ ਸੋਚਦਾ ਵੀ ਹਾਂ ਇਹ ਚੀਜ਼ ਸਹੀ ਆ। ਕਿਉਂ
ਤੁਸੀਂ ਕਿੰਨੇ ਜਾਣੇ ਆ ਪਰਿਵਾਰ ਦੇ ਵਿੱਚ?
ਬਈ ਸਾਡੇ ਘਰੇ ਰੋਟੀ ਨਹੀਂ ਪੱਕਦੀ ਸੀਗੀ, ਹੁਣ ਤੁਸੀਂ ਇਹ ਵੇਖ ਲਓ ਸਾਡੇ ਘਰੇ ਹਰ ਇੱਕ ਐਟਮ ਆ, ਚੰਗਾ ਖਾਣਾ ਪੀਣਾ, ਚੰਗੇ ਕੱਪੜੇ, ਚੰਗੀਆਂ ਗੱਡੀਆਂ, ਬਈ ਸਾਰਾ ਕੁਝ। ਮੇਰੇ ਮੁੰਡੇ ਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਮਿਲਦੀ ਆ। ਕੱਲ੍ਹ ਨੂੰ ਮੇਰੀ ਕੁੜੀ ਵੀ ਹੋਊਗੀ ਨਾ ਅਤੇ ਉਹ ਵੱਡੀ ਹੋਊਗੀ ਅਤੇ ਉਹਦੀ ਵੀ ਮੈਂ ਸੋਚਦਾ ਵੀ ਵਲੋਗ ਵਾਲਾ ਸਿਸਟਮ ਉਹਦਾ ਵੀ ਬਣਾਊਂਗਾ, ਇੱਕ ਅੱਧੀ ਵੀਡੀਓ ਉਹਦੀ ਵੀ ਲੀਕ ਕਰੂੰਗਾ।
ਅੱਛਾ, ਕੰਜਰਪੁਣਾ ਕਰਨ ਨੂੰ ਹਟਣਾ ਨਹੀਂ। ਨਹੀਂ, ਹੁਣ ਤੁਹਾਡੇ ਪਰਿਵਾਰ ਦੇ ਵਿੱਚ ਤੇਰਾ ਮਾਂ ਪਿਓ ਹੈਗਾ?
ਮਾਂ ਪਿਓ ਹੈਗਾ ਬਈ, ਮੈਂ ਸੋਚੀ ਜਾਂਦਾ ਵੀ ਉਹਨਾਂ ਨੂੰ ਵੀ ਵਲੋਗ ਚੈਨਲ ਬਣਾ ਕੇ ਦੇਵਾਂ, ਵੀ ਉਹ ਵੀ ਆਪਣੇ ਪਰਿਵਾਰ ਬਾਰੇ ਦੱਸਿਆ ਕਰਨ, ਵੀ ਮੇਰਾ ਪਿਓ ਵੀ ਮੇਰੀ ਘਰ ਮਾਂ ਦੀਆਂ ਵੀਡੀਓ ਬਣਾ ਬਣਾ ਕੇ ਵਾਇਰਲ ਕਰੇ।
ਤੁਸੀਂ ਉਹਨਾਂ ਨੂੰ ਬਲੌਗ 'ਚ ਲਏ ਆ ਕਿ ਲੈਂਦੇ ਹੋ ਨਾ ਕਿ ਨਹੀਂ ਲੈਂਦੇ?
ਬਈ ਲੈਂਦੇ ਹਾਂ, ਪਰ ਉਹ ਹਜੇ ਕਹਿੰਦੇ ਆ ਵੀ ਸਾਨੂੰ ਸਮਝ ਨਹੀਂ ਆਉਂਦੀ। ਜਦੋਂ ਉਹਨਾਂ ਨੂੰ ਪੈਸਾ ਪਤਾ ਲੱਗਿਆ ਵੀ ਹਾਂ ਇੰਨਾ ਬਣਦਾ ਹੈ ਨਾ। ਮੇਰੇ ਮਾਂ ਪਿਓ ਪਹਿਲਾਂ ਤਾਂ ਰੋਕਦੇ ਸੀ, ਹੁਣ ਮੇਰੇ ਮਾਂ ਪਿਓ ਵੀ ਕਹਿੰਦੇ ਆ ਸਾਨੂੰ ਵੀ ਵਲੋਗ ਚੈਨਲ ਬਣਾ ਕੇ ਦੇ। ਹੁਣ ਮੇਰਾ ਇੱਕ ਜਿਹੜਾ ਪਿਓ ਆ ਬਈ, ਉਹ ਵੀ ਇੱਕ ਵਲੋਗ ਚੈਨਲ ਬਣਾ ਲਿਆ, ਉਹ ਵੀ ਆਪਣੀ ਮੇਰੀ ਮੰਮੀ ਨੂੰ ਵਿਖਾਉਣ ਲੱਗ ਗਿਆ ਵਲੋਗ 'ਤੇ।
ਕਿੰਨੇ ਚੈਨਲ ਆ ਤੁਹਾਡੇ ਹੁਣ ਤੱਕ?
ਸਾਡੇ 7-8 ਚੈਨਲ ਆ ਬਈ, ਸਾਡੀ ਇਨਕਮ ਬਹੁਤ ਜ਼ਿਆਦਾ ਆ ਬਈ।
ਅੱਛਾ, ਕਹਿੰਦਾ ਬਾਈ, ਕਹਿੰਦਾ ਵੀ ਹੁਣ ਮੈਂ ਆਪਦੇ ਪਰਿਵਾਰ ਨੂੰ ਵੀ ਲਾਤਾ ਇਹ ਕੰਮ ਨੂੰ, ਮੈਂ ਆਪਦੇ ਪਿਓ ਨੂੰ, ਮੈਂ ਆਪਦੀ ਮਾਂ ਨੂੰ, ਦੋਨਾਂ ਨੂੰ ਵਿੱਚ ਇੱਕ ਪਿਓ ਮੇਰੇ ਡੈਡੀ ਨੇ ਤਾਂ ਚੈਨਲ ਬਣਾ ਲਿਆ, ਉਹਦੀ ਮੇਰੀ ਮੰਮੀ ਨੂੰ ਦਿਖਾਉਣ ਲੱਗ ਗਿਆ। ਮੈਂ ਆਪਦੇ ਜਵਾਕ ਨੂੰ ਵੀ ਬਣਾ ਕੇ ਦਊਂਗਾ, ਸਾਰਾ ਕੁਛ ਕਰੂੰਗਾ, ਪਰ ਮੈਂ ਅੱਜ ਤੋਂ ਮੈਂ ਕਹਿੰਦਾ ਵੀ ਤਰੱਕੀ ਵਾਲੇ ਪਾਸੇ ਜਾਣਾ। ਪਹਿਲਾਂ ਘਰ ਦੇ ਰੋਕਦੇ ਸੀ, ਹੁਣ ਉਹ ਕਹਿੰਦੇ ਵੀ ਕਰੋ ਜਿਹੜਾ ਕੁਛ ਤੁਹਾਤੋਂ ਹੁੰਦਾ।
ਹੁਣ ਬਈ ਇੱਕ ਗੱਲ ਹੋਰ ਆ ਬਈ, ਲੋਕਾਂ ਨੂੰ ਮੈਂ ਜ਼ਰੂਰ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਸਾਨੂੰ ਇੰਨਾ ਹੀ ਪਿਆਰ ਦਿਓ ਜਿਵੇਂ ਹੁਣ ਤੁਸੀਂ ਪਿਆਰ ਦੇਈ ਜਾਂਦੇ ਹੋ, ਸਾਨੂੰ ਵਧੀਆ ਮਹਿਸੂਸ ਹੁੰਦਾ। ਅਤੇ ਕੱਲ੍ਹ ਨੂੰ ਵੇਖੀ ਚੱਲਿਓ ਪਟਾਕੇ ਪੂਰੇ ਵਧੀਆ ਪੈਣਗੇ ਅਤੇ ਵਧੀਆ ਮੈਂ ਆਪਣੀ ਘਰ ਵਾਲੀ ਦੀਆਂ ਹੋਰ ਵੀਡੀਓ ਤੁਹਾਨੂੰ ਵਿਖਾਊਂਗਾ, ਚੰਗੀਆਂ ਚੰਗੀਆਂ ਚੀਜ਼ਾਂ ਵੀ ਵਿਖਾਊਂਗਾ।
ਇੱਕ ਬਾਈ ਲਾਸਟ ਸਵਾਲ ਆ ਤੁਹਾਨੂੰ ਹੈ ਨਾ, ਫਿਰ ਤੁਸੀਂ ਜਾ ਸਕਦੇ ਆ। ਇੱਕ ਚੀਜ਼ ਮੈਂ ਚਾਹੁੰਦਾ ਯਾਰ ਬਈ, ਜਦੋਂ ਤੁਸੀਂ ਮੰਨ ਕੇ ਚੱਲ ਹੁਣ ਤੁਸੀਂ ਵੀਡੀਓ ਕੈਮਰੇ ਸਾਹਮਣੇ ਸਾਰਾ ਕੁਛ ਕਰਦੇ ਆ, ਜਦੋਂ ਕਿਤੇ ਤੁਸੀਂ ਜਾਂਦੇ ਆ, ਮੰਨ ਕੇ ਚੱਲ ਕਿਸੇ ਰੈਸਟੋਰੈਂਟ 'ਚ ਜਾ ਵੜੇ ਜਾਂ ਕਿਤੇ ਹੋਰ ਜਾ ਵੜੇ, ਲੋਕ ਤੁਹਾਨੂੰ ਵੇਖ ਕੇ ਟਰੋਲ ਨਹੀਂ ਕਰਦੇ? ਜਿਵੇਂ ਕੁੱਲੜ ਪੀਜ਼ੇ ਵਾਲਿਆਂ ਨੇ ਆਪਦੀ ਵੀਡੀਓ ਆਪ ਲੀਕ ਕਰਤੀ ਸੀਗੀ ਅਤੇ ਉਹਨਾਂ ਨੂੰ ਲੋਕ ਟਰੋਲ ਕਰਨ ਲੱਗ ਗਏ ਸੀ, ਅਤੇ ਉਹਨਾਂ ਨੂੰ ਇੰਨਾ ਕੁ ਉਹ ਸ਼ਰਮ ਤਾਂ ਚੱਲ ਉਹਨਾਂ ਨੇ ਕੀ ਮੰਨਣੀ, ਉਹ ਤਾਂ ਬੇਸ਼ਰਮ ਲੋਕ ਆ, ਅਤੇ ਉਹ ਚੱਲ ਹੁਣ ਆਊਟ ਆਫ ਕੰਟਰੀ ਉੱਠ ਕੇ ਉੱਥੇ ਜ਼ਿਆਦਾ ਗੰਦ ਪਾਉਣਗੇ। ਵੀ ਉਹ ਲੋਕ ਨਾ ਕਿਤੇ ਰੋ ਰਾ ਕੇ ਗੱਲਾਂ ਕਰਦੇ ਹੁੰਦੇ ਸੀ, ਸਾਨੂੰ ਸਾਡਾ ਘਾਟਾ ਪੈ ਗਿਆ, ਸਾਨੂੰ ਐਂ ਹੋ ਗਿਆ, ਸਾਨੂੰ ਉਹ ਹੋ ਗਿਆ ਨਾ।
ਵੇਖੋ ਜੀ, ਉਹ ਨਾ ਇੱਕ ਤਰੀਕਾ ਹੁੰਦਾ, ਜਾਣ ਕੇ ਇੱਕ ਤਰੀਕਾ ਹੁੰਦਾ ਰੋਣ ਦਾ ਹੈ ਨਾ, ਜਿਹਦੇ ਕਰਕੇ ਵਿਊ ਵੱਧ ਆਉਂਦੇ ਆ। ਇਹੀ ਤਾਂ ਮੇਨ ਚੀਜ਼ਾਂ ਹੁੰਦੀਆਂ ਬਈ ਹੈ ਨਾ। ਜੇ ਅਸੀਂ ਕਿਸੇ ਪਾਸੇ ਜਾਂਦੇ ਹਾਂ, ਜੇ ਸਾਡੀ ਘਰ ਵਾਲੀ ਨੂੰ ਕੋਈ ਛੇੜਦਾ ਹੈ ਨਾ, ਅਸੀਂ ਉਹ ਵੀ ਵਿੱਚ ਵਲੋਗ ਬਣਾ ਲੈਂਦੇ ਹੁੰਦੇ ਹਾਂ ਹੈ ਨਾ, ਵੀ ਜਿਹਦੇ ਕਰਕੇ ਸਾਨੂੰ ਵਿਊ ਵੱਧ ਆਉਣ ਹੈ ਨਾ।
ਅੱਛਾ, ਠੀਕ।
ਅਸੀਂ ਤਾਂ ਕਈ ਬੰਦੇ ਅਸੀਂ ਆਪਦੇ ਹੀ ਛੱਡੇ ਹੁੰਦੇ ਆ ਵੀ ਜਿਹੜੇ ਸਾਡੇ ਘਰ ਵਾਲੀਆਂ ਨੂੰ ਛੇੜਨ ਬਈ।
ਯਾਨੀ ਕਿ ਕਸਰ ਛੱਡਣੀ ਨਹੀਂ ਕੋਈ।
ਹਾਂ, ਕੋਈ ਕਸਰ ਨਹੀਂ ਛੱਡ, ਕਸਰ ਨਹੀਂ ਵੀਰੇ, ਪੈਸਾ ਪੈਸਾ ਮੇਨ ਆ, ਪੈਸਾ ਹੀ ਸਾਰਾ ਕੁਝ ਹੈਗਾ ਬਈ, ਸਿੱਧੀ ਜਿਹੀ ਗੱਲ ਆ ਨਾ।
ਜਵਾਕ ਤੁਹਾਡਾ ਕਿੰਨੇ ਸਾਲਾਂ ਦਾ?
ਮੈਂ ਵੇਖੀ ਚੱਲਿਓ ਅੱਗੇ ਪਟਾਕੇ ਵੀ ਆਉਣਗੇ ਬਈ, ਲੋਕ ਸਾਡੀ ਫੋਟੋਆਂ ਕਰਾਉਣ ਵੀ ਆਉਂਦੇ ਸਾਡੇ ਕੋਲ, ਲੋਕ ਕਮਲੇ ਥੋੜ੍ਹੀ ਆ ਜਿਹੜੇ ਫੋਟੋਆਂ ਕਰਾਉਣ ਆਉਂਦੇ, ਠੀਕ ਹੈ ਨਾ।
ਠੀਕ ਹੈ, ਧੰਨਵਾਦ ਤੁਹਾਡਾ।
ਹਾਂ, ਬਹੁਤ ਬਹੁਤ ਧੰਨਵਾਦ ਬਈ।
ਪੈਸਾ, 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 ਸਭ ਕੁਛ ਪੈਸਾ, ਜੋ ਕੁਛ ਮਰਜ਼ੀ ਹੋ ਜੇ ਜ਼ਿੰਦਗੀ ਦੇ ਵਿੱਚ ਪੈਸਾ, ਪੈਸਾ ਇੱਕ ਜ਼ਰੂਰੀ ਹੈਗਾ, ਪਰ ਇੱਥੋਂ ਤੱਕ ਗਿਰਨਾ ਵੀ ਨਹੀਂ ਚਾਹੀਦਾ। ਜੇ ਇੱਕ ਪੈਸਾ ਵੀ ਆਪਣੀ ਇੱਜ਼ਤ ਹੀ ਖਰਾਬ ਕਰੀ ਜਾਵੇ। ਪੈਸਾ ਤਾਂ ਕੰਜਰਾਂ ਕੋਲ ਵੀ ਬਹੁਤ ਆ, ਇਹ ਵੀ ਹੁਣ ਕੰਜਰ ਹੀ ਆ, ਇਹ ਕੋਈ ਚੱਜ ਦਾ ਬੰਦਾ ਨਹੀਂ ਗਾ। ਅਤੇ ਪੈਸਾ ਕਹਿੰਦੇ ਹੁੰਦੇ ਤਿੰਨ ਬੰਦਿਆਂ ਕੋਲ ਰਹਿ ਗਿਆ, ਇੱਕ ਨੇਤਾ ਕੋਲ, ਇੱਕ ਸਾਧੂਆਂ ਕੋਲ ਅਤੇ ਇੱਕ ਕੰਜਰਾਂ ਕੋਲ, ਠੀਕ ਆ। ਇਹਨਾਂ ਕੋਲ ਪੈਸਾ, ਹੋਰ ਕਿਸੇ ਕੋਲ ਬੰਦਿਆਂ ਕੋਲ, ਜੇ ਕੋਈ ਕਿਸਾਨੀ ਕਰਦਾ, ਕੋਈ ਮਜ਼ਦੂਰ ਬੰਦਾ, ਇਹ ਤਾਂ ਆਈ ਚਲਾਈ ਆ, ਕਿਤੇ ਡੁੱਬ ਗਿਆ, ਕਿਤੇ ਜਿਉਂ ਚੜ੍ਹ ਗਈ, ਕਿਤੇ ਮਰ ਚੜ੍ਹ ਗਈ, ਉਹ ਚੀਜ਼ ਹੁੰਦੀ ਆ। ਇਹ ਕੀ ਕਰਦੇ ਆ, ਇਹਨਾਂ ਨੇ ਬਈ ਇਹ ਢੰਗ ਵਿੱਢ ਲਿਆ। ਦਿਨੋਂ ਦਿਨ ਨਵੇਂ ਤੋਂ ਨਵੇਂ ਬਲੌਗਰ ਤੁਰਦੇ ਆ, ਦਿਨੋਂ ਦਿਨ ਨਵੇਂ ਤੋਂ ਨਵੇਂ ਬਲੌਗਰ ਆਉਂਦੇ ਆ। ਕਿਉਂ ਆਉਂਦੇ ਆ? ਕਿਉਂਕਿ ਇਹ YouTube ਅਤੇ ਫੇਸਬੁੱਕ ਕਹਿੰਦੇ ਜੀ ਕੰਜਰਪੁਣਾ ਕਰੋ, ਪੈਸੇ ਕਮਾਓ। ਫੇਸਬੁੱਕ YouTube ਤਾਂ ਚੰਗਿਆਂ ਨੂੰ ਵੀ ਪੈਸੇ ਦਿੰਦੀ ਆ। ਕੋਈ ਵਧੀਆ ਬਲੌਗ ਬਣਾਉਂਦੇ ਆ, ਕੋਈ ਪਰਿਵਾਰ ਬਾਰੇ, ਕੋਈ ਸਿੱਖਿਆ ਦੇਣ ਬਾਰੇ ਬਣਾਉਂਦੇ ਆ, ਉਹ ਵਧੀਆ ਚੀਜ਼ਾਂ ਆਪਣਾ ਕੰਸੈਪਟ ਲੈ ਕੇ ਆਉਂਦੇ ਆ, ਉਹਨਾਂ ਦੇ ਵੀ ਚੱਲਦੀ ਆ, ਉਹਨਾਂ ਦੇ ਪੈਸੇ ਬਣਦੇ, ਲੋਕ ਉਹਨਾਂ ਨੂੰ ਇੱਜ਼ਤ ਦਿੰਦੇ ਆ। ਜਿਹੜੇ ਇਹ ਬੰਦੇ ਆ, ਇਹਨਾਂ ਨੂੰ ਇੱਜ਼ਤ ਨਹੀਂ, ਇਹਨਾਂ ਨੂੰ ਇਕੱਲਾ ਪੈਸਾ ਚਾਹੀਦਾ। ਇਹ ਬੰਦਾ ਕਹਿੰਦਾ ਮੈਂ ਪਿੰਡ 'ਚ ਸੀ, ਪਿੰਡ 'ਚ ਮੈਨੂੰ ਟਰੋਲ ਕਰਦੇ ਸੀ, ਮੇਰੀ ਘਰ ਵਾਲੀ ਨੂੰ ਵੇਖ ਕੇ ਕਹਿੰਦੇ ਤੂੰ ਆਪਦੀ ਘਰ ਵਾਲੀ ਦਿਖਾ ਕੇ ਪੈਸੇ ਕਮਾਉਣਾ। ਕਹਿੰਦਾ ਮੈਂ ਪੈਸੇ ਕਮਾਏ, ਮੈਂ ਮੋਹਾਲੀ ਆ ਗਿਆ। ਹੁਣ ਮੈਂ ਕਹਿੰਦਾ ਬੰਬੇ ਤੱਕ ਜਾਣ ਦੀ ਸੋਚਦਾ ਵੀ ਮੈਂ ਬੰਬੇ ਜਾ ਕੇ ਫਲੈਟ ਲਊਂਗਾ, ਮੈਂ ਕਿਸੇ ਤੋਂ ਦੁਨੀਆਂਦਾਰੀ ਤੋਂ ਦੂਰ ਰਹਿਣਾ, ਮੈਂ ਆਪਦਾ ਬਲੌਗ ਬਣਾਉਣਾ, ਲੋਕ ਪਸੰਦ ਕਰਨ ਨਾ ਕਰਨ, ਵੀ ਮੈਨੂੰ ਇੱਕ ਚੀਜ਼ ਦਿਖਾਉਣੀ ਆ। ਲੋਕ ਵੇਖਦੇ ਆ। ਲੋਕ ਕਿਉਂ ਵੇਖਦੇ ਆ? ਲੋਕ ਕਿਉਂ ਹੁੰਦੇ ਆ? ਸੋਹਣੀ ਜਨਾਨੀ ਵੇਖਦੇ ਹੀ ਵੇਖਦੇ ਆ। ਜਿੱਥੇ ਮਗਲਾ ਜੇ ਕੋਈ ਮਗਰ ਤੁਰੀ ਜਾਂਦੀ ਹੋਵੇ ਨਾ, ਅਗਲਾ ਮੁੜ ਕੇ ਵੇਂਹਦਾ। ਕਿਉਂ ਵੇਂਹਦਾ? ਕਿਉਂਕਿ ਇਹ ਚੀਜ਼ ਭਾਲਦੇ ਲੋਕ, ਸਵਾਦ ਭਾਲਦੇ ਆ, ਇਹ ਸਵਾਦ ਦਿਖਾਉਂਦੇ ਆ ਅਤੇ ਸਾਡੇ ਲੋਕ ਵੇਂਹਦੇ ਆ। ਤਾਂ ਹੀ ਅੱਜ ਦੋ ਬਲੌਗਰ ਹੋਣਗੇ, ਕੱਲ੍ਹ ਨੂੰ 12 ਹੋਣਗੇ। ਕਿਉਂ ਹੁੰਦੇ ਆ ਬਈ? ਅਗਲਾ ਕਹਿੰਦਾ ਪੈਸਾ ਕਮਾਓ, ਜਿਹੜਾ ਕੁਛ ਮਰਜ਼ੀ ਹੋਈ ਜਾਵੇ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।